ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਸ਼ੰਮੀਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੁਰਖਪੁਰ ਤੇ ਸੰਮੀਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੁਰਖਪੁਰ ਦੀ ਟੀਮ, ਜਿਸ ਨੇ 11.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੰਮੀਪੁਰ ਦੀ ਟੀਮ, ਜਿਸ ਨੇ 10 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦਾ ਸੱਜਣਵਾਲ ਤੇ ਰੇਸ਼ਮ ਜਾਮਾ ਰਾਏ। ਤੇ ਬੈਸਟ ਸਟਾਪਰ ਬਣਿਆ ਜਾਦਾ ਸੁਰਖਪੁਰ, ਜਿਸ ਨੇ ਚਾਰ ਜੱਫੇ ਲਾਏ। ਤੇ ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸੰਮੀਪੁਰ ਦੀ ਟੀਮ ਵਿੱਚ ਅਰਸ ਚੋਹਲਾ ਸਾਹਿਬ, ਤਾਜਾ ਕਾਲਾ ਸੰਘਾ, ਗੁਰਲਾਲ ਸੋਹਲ ਤੇ ਜੱਗਾ ਚਿੱਟੀ ਖੇਡੇ। ਤੇ ਦੂਜੇ ਪਾਸੇ ਸੁਰਖਪੁਰ ਦੀ ਟੀਮ ਵਿੱਚ ਰੇਸ਼ਮ ਜਾਮਾ ਰਾਏ, ਪਿੰਦਾ ਸੱਜਣਵਾਲ, ਸੁਰਲੀ ਖੀਰਾਂ ਵਾਲੀ, ਜਾਦਾ ਤੇ ਪਾਲੀ ਖੇਡੇ। ਤੇ ਅਗਲੇ ਕਬੱਡੀ ਕੱਪ ਖੰਡੂਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਝਨੇਰ ਤੇ ਗੁਰਮਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਝਨੇਰ ਦੀ ਟੀਮ, ਜਿਸ ਨੇ 13 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਗੁਰਮਾ ਦੀ ਟੀਮ, ਜਿਸ ਨੇ 11.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੁਰਦੀਪ ਰਾਏਸਰ, ਜਿਸ ਨੇ ਅੱਠ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸਤਨਾਮ ਖੇੜੀ ਚਹਿਲਾਂ, ਜਿਸ ਨੇ ਛੇ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਗੁਰਮਾ ਦੀ ਟੀਮ ਵਿੱਚ ਸੋਨੀ ਝੋਰੜਾਂ, ਰਣਦੀਪ ਸੇਖਾ, ਕਾਲਾ ਹਠੂਰ, ਭਾਊ ਤੇ ਸੀਪਾ ਖੇਡੇ। ਤੇ ਦੂਜੇ ਪਾਸੇ ਝਨੇਰ ਦੀ ਟੀਮ ਵਿੱਚ ਸਤਨਾਮ ਖੇੜੀ ਚਹਿਲਾਂ, ਗੁਰਦੀਪ ਰਾਏਸਰ, ਹਰਮਨ ਇਮਾਮਗੜ੍ਹ, ਤਾਰੀ ਤੇ ਪ੍ਰਦੀਪ ਖੇਡੇ। ਤੇ ਅਗਲੇ ਕਬੱਡੀ ਕੱਪ ਕਕਰਾਲਾ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਨਾਣਾ ਤੇ ਧਨੌਰੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਨਾਣਾ ਦੀ ਟੀਮ, ਜਿਸ ਨੇ 20.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਧਨੌਰੀ ਦੀ ਟੀਮ, ਜਿਸ ਨੇ 16 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਾਜੂ ਕੋਟਲਾ ਭੜੀ, ਜਿਸ ਨੇ 13 ਰੇਡਾਂ ਪਾ ਕੇ 13 ਅੰਕ ਹਾਸਲ ਕੀਤੇ।
ਤੇ ਬੈਸਟ ਸਟਾਪਰ ਬਣਿਆ ਜੱਟ ਲਾਟੋ, ਜਿਸ ਨੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਮਨਾਣਾ ਦੀ ਟੀਮ ਵਿੱਚ ਮਣੀ ਬੱਦੋਵਾਲ, ਜੱਟ ਲਾਟੋ, ਭੋਡਾ, ਸਪਿੰਦਰ ਮਨਾਣਾ ਤੇ ਦਲਵੀਰ ਮਨਾਣਾ ਖੇਡੇ। ਤੇ ਦੂਜੇ ਪਾਸੇ ਧਨੌਰੀ ਦੀ ਟੀਮ ਵਿੱਚ ਰਾਜੂ ਕੋਟਲਾ ਭੜੀ, ਮਨਜੋਤ ਮਾਛੀਵਾੜਾ, ਜੋਤ ਰਾਮਗੜ੍ਹ ਸਰਦਾਰਾਂ, ਮਣੀ ਧਨੌਰੀ, ਸ਼ੇਰੂ ਧਨੌਰੀ, ਭੋਲਾ ਧਨੌਰੀ, ਜੱਸਾ ਤੇ ਨਿੰਮਾ ਖੇਡੇ। ਤੇ ਅਗਲੇ ਕਬੱਡੀ ਕੱਪ ਉੱਭਾਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੱਟੂ ਤੇ ਚੌਂਦਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੱਟੂ, ਜਿਸ ਨੂੰ 71,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਚੌਂਦਾ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੂਰੀ ਛੰਨਾ ਤੇ ਬੈਸਟ ਸਟਾਪਰ ਬਣਿਆ ਗੁੱਡੂ ਕੱਟੂ ਤੇ ਲੱਖਾ ਢੰਡੋਲੀ, ਦੋਨੋਂ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ 31-31 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਚੌਂਦਾ ਦੀ ਟੀਮ ਵਿੱਚ ਪ੍ਰਦੀਪ ਘਨੌਰੀ, ਹਰਦੀਪ ਪੱਟੂ ਛੰਨਾ, ਤਰਨੀ ਉੱਭਾਵਾਲ, ਸਰਬਾ ਚੌਂਦਾ, ਅਛਰਾ ਚੌਂਦਾ, ਬਲਕਰਨ ਤੇ ਲਾਡੀ ਖੇਡੇ। ਤੇ ਦੂਜੇ ਪਾਸੇ ਕੱਟੂ ਦੀ ਟੀਮ ਵਿੱਚ ਕਾਲਾ ਧੂਰਕੋਟ, ਭੂਰੀ ਛੰਨਾ, ਲੱਖਾ ਢੰਡੋਲੀ, ਗੱਡੂ, ਘੁੰਮਣ ਤੇ ਸਾਹੀ ਖੇਡੇ। ਤੇ ਅਗਲੇ ਕਬੱਡੀ ਕੱਪ ਬਲਟੋਹਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ੂਸ਼ਕ ਤੇ ਕੋਰੇਵਾਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ, ਜਿਸ ਨੇ 18.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕੋਰੇਵਾਲ ਦੀ ਟੀਮ, ਜਿਸ ਨੇ 12 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ 10 ਰੇਡਾਂ ਪਾ ਕੇ 9 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਫੂਲਾ ਸੂਸਕ, ਜਿਸ ਨੇ 9 ਟੱਚ ਲੈ ਕੇ 4 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 15-15 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੂਸਕ ਦੀ ਟੀਮ ਵਿੱਚ ਰਾਜੂ ਖੋਸਾ ਕੋਟਲਾ, ਸੋਨੀ ਵਕੀਲਾਂ ਵਾਲਾ, ਸੁੱਖ ਹਰਦਾਸਾ, ਰੀਟਾ ਸੂਸਕ, ਸੁੱਖਾ ਤੇ ਫੂਲਾ ਸੂਸਕ ਖੇਡੇ। ਤੇ ਦੂਜੇ ਪਾਸੇ ਕੋਰੇਵਾਲਾ ਦੀ ਟੀਮ ਵਿੱਚ ਲੋਵੀ ਤਖਤੂਪੁਰਾ, ਸੋਨਾ ਘੱਲ ਕਲਾਂ, ਨਿਸ਼ਾਨ ਤੇ ਸੁਖਵੀਰ ਖੇਡੇ। ਤੇ ਅਗਲੇ ਕਬੱਡੀ ਕੱਪ ਨਗਰ ਫਿਲੌਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਰਸੂਲਪੁਰ ਤੇ NRI ਮੰਡੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਰਸੂਲਪੁਰ, ਜਿਸ ਨੇ 33.5 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ NRI ਮੰਡੀ ਦੀ ਟੀਮ, ਜਿਸ ਨੇ 25 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬੌਬੀ ਸਮਰਾਲੀ ਤੇ ਬਿੱਲਾ ਜੌਲ, ਦੋਨੋਂ ਜੁਆਇੰਟ। ਤੇ ਬੈਸਟ ਸਟਾਪਰ ਬਣਿਆ ਲੱਖਾ ਚੀਮਾ ਤੇ ਦੀਸਾ ਆਲੋਵਾਲ ਢੇਰੀਆਂ, ਦੋਨੋਂ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ NRI ਮੰਡੀ ਦੀ ਟੀਮ ਵਿੱਚ ਬੌਬੀ, ਰਸਪਾਲ, ਸੰਦੀਪ ਤੇ ਸੁਲੇਮਾਨ ਖੇਡੇ। ਤੇ ਦੂਜੇ ਪਾਸੇ ਰਸੂਲਪੁਰ ਦੀ ਟੀਮ ਵਿੱਚ ਲੱਖਾ ਚੀਮਾ, ਫੌਜੀ ਸ਼ਾਮ 84, ਦੀਸਾ ਆਲੋਵਾਲ ਢੇਰੀਆਂ, ਸੋਨੀ ਭੰਡਾਲ ਦੋਨਾ, ਬੰਤ ਤੇ ਬਿੱਲਾ ਜੌਲ ਖੇਡੇ। ਤੇ ਅਗਲੇ ਕਬੱਡੀ ਕੱਪ ਜੱਲੂਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਰਾਇਲ ਕਿੰਗ USA ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਰਾਇਲ ਕਿੰਗ USA ਦੀ ਟੀਮ, ਜਿਸ ਨੇ 36 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ 23.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਗੂ ਸੈਦੋਵਾਲ ਤੇ ਭੂਰਾ ਬੱਗਾ ਪਿੰਡ। ਤੇ ਬੈਸਟ ਸਟਾਪਰ ਬਣਿਆ ਫਰਿਆਦ ਅਲੀ ਤੇ ਵਿੱਕੀ ਸ਼ੇਖ ਦੌਲਤ, ਦੋਨੋਂ ਜੁਆਇੰਟ ਨਿਕਲੇ। ਤੇ ਸ਼ਹੀਦ ਭਗਤ ਸਿੰਘ ਕਬੱਡੀ ਕੱਪ ਸਰਹਾਲਾ ਰਣੂਆਂ ਦੀ ਟੀਮ ਵਿੱਚ ਬੰਟੀ ਟਿੱਬਾ, ਸੁੱਖਾ ਮਾਹਲਾ, ਰਮਣਾ ਮੱਲੀਆਂ, ਗੋਪੀ, ਬੁੱਗਾ ਮੱਲੀਆਂ, ਪਿੰਦੂ ਸੀਚੇਵਾਲ, ਗੁਰਦੀਪ ਮਾਧੋਪੁਰ, ਸੱਤੀਮਾਨ ਸੰਘਵਾਲ, ਗੁਲਜ਼ਾਰੀ ਸੁੰਨਰ ਤੇ ਜੀਵਨ ਖੇਡੇ। ਤੇ ਦੂਜੇ ਪਾਸੇ ਰਾਇਲ ਕਿੰਗ USA ਦੀ ਟੀਮ ਵਿੱਚ ਫਰਿਆਦ ਅਲੀ, ਸਨੀ ਆਦਮਵਾਲ, ਅਮਨ ਬਿੱਲੀ ਲੱਲੀਆਂ, ਜੀਤਾ ਤਲਵੰਡੀ, ਗਿੱਲ ਇੰਦਗੜ੍ਹ, ਵਿੱਕੀ ਸ਼ੇਖ ਦੌਲਤ, ਭੂਰਾ ਬੱਗਾ ਪਿੰਡ, ਗੱਗੀ ਖੀਰਾਂਵਾਲੀ, ਜੱਗੂ ਸੈਦੋਵਾਲ, ਲਾਡੀ ਬਿਜੋਲਾ, ਹੈਪੀ ਤੇ ਮਨੀ ਸੰਧੂ ਚੱਠਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।